ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਸ ਕਿਸਮ ਦੇ ਚਾਂਸਲਰ ਆ ਕੇ ਲੱਗ ਗਏ ਨੇ, ਉਹ ਸਰਬ ਸਾਂਝੀ ਜਿਹੜੀ ਇੱਕ ਸੰਦੇਸ਼ ਸੀ, ਇਹ ਉਹ ਇਹ ਉਹ ਨਹੀਂ ਨੇ। ਇਹ ਹਿਸਟਰੀ ਨੂੰ ਰੀਰਾਈਟ ਕਰਨਾ ਚਾਹੁੰਦੇ ਨੇ। ਸਾਡੇ ਦੇਸ਼ ਨੂੰ ਕਿਹਨਾਂ ਨੇ ਆਜ਼ਾਦੀ ਦਵਾਈ, ਉਹਨਾਂ ਦੀ ਜਗ੍ਹਾ ਤੇ ਨਵੇਂ ਇਤਿਹਾਸ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ, ਉਹੀ ਚੀਜ਼ ਉਹ ਮੰਨਦੇ। ਗੁਰੂਆਂ ਦਾ ਫਲਸਫਾ ਸਰ ਬਹੁਤ ਵੱਡਾ ਹੈ। ਇਹਨਾਂ ਦੀਆਂ ਕੁਰਬਾਨੀਆਂ ਦੇ ਨਾਲ ਹੀ ਬੰਦਾ ਸਿੰਘ ਬਹਾਦਰ ਆਇਆ। ਉਹਨੇ ਸਾਰਿਆਂ ਨੂੰ ਪਹਿਲੇ ਇੱਥੇ ਸਰ ਸੰਦੇਸ਼ ਦਿੱਤਾ ਕਿ ਜਿੰਨੇ ਮੁਜ਼ਾਰੇ ਨੇ ਉਹਨਾਂ ਨੂੰ ਮੈਂ ਮਾਲਕ ਬਣਾਵਾਂਗਾ, ਉਹ ਮੇਰੀ ਮਦਦ ਕਰੋ। ਸੋ ਇਕੁਐਲਿਟੀ ਦੀ ਜਿਹੜੀ ਲੜਾਈ ਹੈ, ਸਾਡੇ ਗੁਰੂਆਂ ਦੀ ਜਿਹੜੀ ਸੋਚ ਹੈ ਇਕੁਐਲਿਟੀ ਦੀ, ਉਹ ਬੰਦਾ ਸਿੰਘ ਬਹਾਦਰ ਨੇ ਸ਼ੁਰੂ ਕੀਤੀ। ਮਜ਼ਾਰਿਆਂ ਨੂੰ ਸਪੀਕਰ ਸਾਹਿਬ ਮਾਲਕ ਬਣਾਇਆ। ਫਿਰ ਸਾਡੀਆਂ ਮਿਸਲਾਂ ਨੇ ਇਕੱਠੇ ਹੋਏ ਤੇ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਰਾਜ ਐਸਟੈਬਲਿਸ਼ ਕੀਤਾ ਸਤਾਰਾਂ ਸੌ ਨੜਿੰਨਵੇਂ ਦੇ ਵਿੱਚ, ਮੁਗਲਾਂ ਨੂੰ ਇੱਥੋਂ ਕੱਢਣ ਦੀ ਇਹ ਜਿਹੜਾ ਸਾਡੀ ਆਈਡੀਓਲੋਜੀ ਤੇ ਫਲਸਫਾ ਸੀ ਇਨਟੋਲਰੈਂਸ ਦਾ, ਨਿਰਭਉ ਤੇ ਨਿਰਵੈਰ ਦਾ, ਉਸ ਦੀ ਕਾਮਯਾਬੀ ਹੋਈ। ਖਾਲਸਾ ਰਾਜ ਉਹਨੂੰ ਕਿਹਾ ਜਾਂਦਾ ਸੀ। ਬਹੁਤ ਸਾਰੇ ਹਾਊਸ ਦੇ ਵਿੱਚ ਹੋ ਸਕਦਾ ਸਾਡੇ ਸਾਥੀਆਂ ਨੂੰ ਸਰ ਇਸ ਗੱਲ ਦਾ ਇਲਮ ਨਾ ਹੋਏ, ਐਡੇ ਵੱਡੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਾਡੀ ਪੋਪੂਲੇਸ਼ਨ ਸਾਰੀ ਅੱਠ ਪਰਸੈਂਟ ਸੀ, ਸਿੱਖ ਇਕੱਲੇ ਅੱਠ ਪਰਸੈਂਟ ਸਨ। ਉਹਨਾਂ ਨੇ ਬਰਾਬਰੀ ਦਾ ਹੱਕ ਦਿੱਤਾ। ਗਵਰਨਮੈਂਟ ਦੇ ਵਿੱਚ ਮੁਸਲਿਮ ਵੀ ਲੈ ਕੇ ਆਂਦੇ, ਹਿੰਦੂ ਵੀਰ ਵੀ ਲੈ ਕੇ ਆਂਦੇ, ਸਿੱਖ ਭਾਈਚਾਰਾ ਵੀ ਲੈ ਕੇ ਆਂਦਾ ਤੇ ਬਿਹਤਰੀਨ ਗੋਲਡਨ ਪੀਰੀਅਡ ਪੰਜਾਬ ਦੇ ਵਿੱਚ ਜੇ ਚਾਲੀ ਸਾਲ ਮਹਾਰਾਜਾ ਰਣਜੀਤ ਸਿੰਘ ਦਾ ਮੰਨਿਆ ਜਾਂਦਾ, it was only because of the secular spirit, the ideology of the Gurus that he followed. ਤੋ ਮੈਂ ਅੱਜ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਅੱਜ ਦੇ ਦਿਨ ਵੀ ਇਹੀ ਸਟੇਟ ਹੋਏਗੀ ਜਿਹੜੀ ਦਿੱਲੀ ਦੇ ਵਿੱਚ ਬਹੁਤ ਵੱਡੀ ਤਾਕਤ ਜਿਹੜੀ ਸਾਰੇ ਦੇਸ਼ ਤੇ ਹੁੰਝਾ ਫੇਰ ਰਹੀ ਹੈ, ਉਹਨੂੰ ਆ ਕੇ ਪੰਜਾਬੀ ਹੀ ਰੋਕ ਪਾਣਗੇ। ਸੋ ਮੇਰੀ ਹੱਥ ਜੋੜ ਕੇ ਅਪੀਲ ਅੱਜ ਦੇ ਰਾਜ ਕਰਨ ਵਾਲਿਆਂ ਨੂੰ, ਇਹਨਾਂ ਵੱਲ ਵਿਸ਼ੇਸ਼ ਆਪਾਂ ਧਿਆਨ ਦਈਏ। ਇਹ ਰੋਜ਼ ਹਰ ਤੀਜੇ ਚੌਥੇ ਮਹੀਨੇ ਕੋਈ ਨਾ ਕੋਈ ਪੱਥਰ ਸੁੱਟ ਕੇ ਜਾਂ ਛੋਟੀ ਜੀ ਇੱਕ ਸਾਨੂੰ ਸੂਈ ਲਗਾ ਕੇ ਟੈਸਟ ਕਰਦੇ ਨੇ ਵਾਟਰਸ। ਪੰਜਾਬੀਆਂ ਨੂੰ ਸਾਰਿਆਂ ਨੂੰ ਇੱਕ ਹੋਣਾ ਪਏਗਾ। ਪੋਲੀਟੀਕਲ ਸਾਡੇ ਮਤਭੇਦ ਹੋ ਸਕਦੇ ਨੇ ਸਪੀਕਰ ਸਾਹਿਬ, ਬਟ ਪੰਜਾਬ ਦੀ ਧਰਤੀ ਵਾਸਤੇ ਆਪਣੀ ਪੰਜਾਬੀਅਤ ਵਾਸਤੇ, ਮੈਂ ਨਿਰਾ ਸਿੱਖ ਧਰਮ ਦੀ ਗੱਲ ਨਹੀਂ, ਮੈਂ ਪੰਜਾਬੀਅਤ ਦੀ ਕਰਦਾ। ਪੰਜਾਬੀ ਨਿਰਾ, ਸਪੀਕਰ ਸਾਹਿਬ, ਨਿਰਾ ਪੰਜਾਬ 'ਚ ਨਹੀਂ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਓਰੀਜਨ ਦੇ ਲੋਕ ਕੈਨੇਡਾ ਦੇ ਵਿੱਚ, ਤੁਸੀਂ ਤੇ ਤੇਰਾਂ ਹੀ ਹੋ, ਬਾਈ ਨੇ ਉੱਥੇ ਸਾਡੇ ਮੈਂਬਰਸ ਆਫ ਪਾਰਲੀਮੈਂਟ। ਸਾਡੇ ਅਠਾਰਾਂ members of parliament United Kingdom England 'ਚ ਨੇ। ਤੁਹਾਡੇ ਕਈ ਸਾਰੇ speaker Sahib member of parliament European Union 'ਚ ਨੇ, ਨਿਊਜ਼ੀਲੈਂਡ 'ਚ ਨੇ, ਆਸਟ੍ਰੇਲੀਆ ਦੇ ਵਿੱਚ ਨੇ, ਸਿੰਗਾਪੁਰ 'ਚ ਨੇ, ਅਫਰੀਕਾ ਦੇ ਵਿੱਚ ਨੇ। ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ, ਆਪਣੇ ਰਾਈਟਸ ਵਾਸਤੇ ਸਮੁੱਚੀ ਪੰਜਾਬੀ ਕੌਮ ਨੂੰ ਇਕੱਠੇ ਹੋਣ ਦੀ ਲੋੜ ਹੈ, ਨਹੀਂ ਤੇ ਇਹਦਾ ਭਾਰੀ ਨੁਕਸਾਨ, ਭਾਵੇਂ ਪਾਣੀਆਂ ਦੀ ਗੱਲ ਕਰ ਲਈਏ, ਭਾਵੇਂ ਆਪਣੀ ਜੀਐਸਟੀ ਦੀ ਗੱਲ ਕਰ ਲਓ, ਭਾਵੇਂ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕਰ ਲਓ, ਭਾਵੇਂ ਆਪਣੀ ਯੂਨੀਵਰਸਿਟੀ ਦੀ ਗੱਲ ਕਰ ਲਓ, ਭਾਵੇਂ ਕੱਲ ਚੰਡੀਗੜ੍ਹ 'ਚ ਜੋ ਕੁਝ ਪਾਰਲੀਮੈਂਟ ਸੈਸ਼ਨ ਤੋਂ ਪਹਿਲਾਂ ਕਰਨ ਦੀ ਪੁਰਜ਼ੋਰ ਇਹਨਾਂ ਦੀ ਕੋਸ਼ਿਸ਼ ਹੈ, ਉਹਦੇ ਵਿੱਚ ਸਮੁੱਚੇ ਪੰਜਾਬੀ ਜਗਤ ਨੂੰ ਇੱਕ ਹੋਣਾ ਪਏਗਾ। ਸੋ ਮੈਂ ਸਮਝਣਾ ਗੁਰੂ ਮਹਾਰਾਜ ਸਾਹਿਬ ਦੀ ਮਹਾਨ ਕੁਰਬਾਨੀਆਂ ਜਿਹੜੀਆਂ, ਉਹ ਜੋ ਕੁਝ ਸਾਨੂੰ ਸਿਖਾਉਂਦੀਆਂ ਨੇ, ਉਹਦੇ ਵਿੱਚੋਂ ਹੀ ਸਾਨੂੰ ਪੰਜਾਬੀਅਤ ਵਾਸਤੇ, ਆਪਣੇ ਸੂਬੇ ਵਾਸਤੇ ਇਕੱਠੇ ਹੋਣ ਦੀ ਲੋੜ ਹੈ। ਤੇ ਮੈਂ ਸਰਕਾਰ ਨੂੰ ਇਸ ਗੱਲ ਦੀ, ਬੈਂਸ ਸਾਹਿਬ, ਤੁਹਾਨੂੰ ਮੁਬਾਰਕਬਾਦ ਪੇਸ਼ ਕਰਨਾ, ਬਹੁਤ ਚੰਗੀ ਸੋਚ ਹੈ, ਸਾਰੇ ਇਕੱਤਰ ਕੀਤੇ ਨੇ, ਸਜਦਾ ਕੀਤਾ। ਦੁਨੀਆ ਭਰ ਚ ਪੰਜਾਬੀ ਅੱਜ ਦੇ ਇਸ ਪਵਿੱਤਰ ਦਿਨ ਤੇ ਸਜਦਾ ਕਰ ਰਹੀ ਹੈ। ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੀਆਂ ਨੇ ਬੈਂਸ ਸਾਹਿਬ, ਉਹੀ ਕੌਮਾਂ ਜਿਹੜੀਆਂ ਨੇ ਹਮੇਸ਼ਾ ਜ਼ਿੰਦਾ ਰਹਿੰਦੀਆਂ ਨੇ। ਜਿਹੜੀਆਂ ਸ਼ਹੀਦਾਂ ਨੂੰ ਯਾਦ ਨਹੀਂ ਰੱਖਦੀਆਂ, ਉਹ ਕੌਮਾਂ ਵੀ ਕਦੀ ਜ਼ਿੰਦਾ ਨਹੀਂ ਰਹਿੰਦੀਆਂ। ਸੋ ਮੈਂ ਆਪਣੀ ਮੁਬਾਰਕਬਾਦ ਵੀ ਪੇਸ਼ ਕਰਾਂਗਾ ਆਪਣੀ ਪਾਰਟੀ ਵੱਲੋਂ ਤੇ ਨਾਲੇ ਜਿਹੜਾ ਤੁਹਾਡਾ ਇਹ ਰੈਜ਼ੋਲੂਸ਼ਨ ਆਇਆ, ਮੈਂ ਉਹਦੀ ਸਪੋਰਟ ਵੀ ਕਰਾਂਗਾ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ।